ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਸਾਡੇ ਨਾਲ ਨੇ ਅ, ਭਾਈ ਸਾਹਿਬ, ਇਹਨਾਂ ਦਾ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਨਾਮ ਕੀ ਹੈ ਜੀ ਤੁਹਾਡਾ ਪਹਿਲਾਂ ਤੇ ਇਹ ਦੱਸੋ।
ਸਤਿ ਸ੍ਰੀ ਅਕਾਲ ਵੀਰ। ਨਾਂ ਜੀ ਮੇਰਾ ਭੋਲਾ ਤੇ ਭੋਲਾ ਸੇਠ।
ਭੋਲਾ ਸੇਠ। ਅ, ਸੇਠ ਸਾਹਿਬ, ਤੁਸੀਂ ਇਹ ਦੱਸੋ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ ਜੀ?
ਇਸ ਟਾਈਮ ਸਾਨੂੰ ਜੀ ਇੱਥੇ ਪੰਜਾਹ ਸਾਲ ਦੀ ਉਮਰ ਹੋ ਗਈ ਹੈ ਸਾਡੀ, ਮੇਰੀ।
ਅੱਛਾ ਜੀ, ਹਾਂਜੀ।
ਤੇ ਛੋਟੇ ਹੁੰਦੇ ਯਾਨੀ ਕਿ ਸੀਗੇ ਪੰਦਰਾਂ ਕੁ ਸਾਲਾਂ ਦੇ ਜਦੋਂ ਦੁਕਾਨ ਤੇ।
ਹੂੰ ਪੈਂਤੀ ਸਾਲ ਹੋ ਗਏ।
ਹਾਂ, ਪੈਂਤੀ।
ਤੇ ਇਹ ਸੰਘਰਸ਼ ਕਿਵੇਂ ਰਿਹਾ, ਕਿਵੇਂ ਇੱਥੇ ਕੰਮ ਚਲਾਇਆ? ਪਿੰਡਾਂ ਦੇ ਵਿੱਚ ਕਹਿੰਦੇ ਆ ਵੀ ਕੰਮ ਚੱਲਦਾ ਨਹੀਂ ਹੁੰਦਾ, ਤੇ ਪਿੰਡ ਦੇ ਵਿੱਚ
ਕੰਮ ਐ ਹੁੰਦਾ ਜੀ, ਕੰਮ ਚੱਲਦਾ ਕਿੱਥੇ ਨਹੀਂ, ਕੰਮ ਸਾਰੇ ਹੀ ਚੱਲਦਾ ਜੀ।
ਹੂੰ ਹੂੰ
ਪਿਓਰ ਚੀਜ਼ ਬਣਾਓ। ਇੱਥੇ ਅੱਖਾਂ ਦੇ ਸਾਹਮਣੇ ਸਾਡੇ ਹਜ਼ਾਰਾਂ ਲੋਕ ਖੜੇ ਆ, ਉਹਨਾਂ ਦੇ ਸਾਹਮਣੇ ਕਿਹੜੀ ਚੀਜ਼ ਨਹੀਂ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ ਦੀ।
ਹੂੰ ਹੂੰ
ਸਾਰੇ ਇਸ ਚੀਜ਼ ਨੂੰ ਵੇਖ ਕੇ ਤਾਂ ਹੀ ਆਂਦੇ ਵੀ ਉੱਥੇ ਚੀਜ਼ ਚੰਗੀ ਬਣਦੀ, ਉੱਥੋਂ ਲਈਏ।
ਹੂੰ
ਗਾਹਕ ਖੜੇ ਆਪ ਤੋਂ ਤੁਰਦੇ ਨਹੀਂ, ਬਣਾ ਕੇ ਦੇਈ ਜਾਂਦਾ ਤਾਂ ਇਹ।
ਹੂੰ
ਹਰੇ ਮਟਰ ਤੋਂ ਲੈ ਕੇ ਹਰ ਚੀਜ਼ ਵਿੱਚ ਪਾਈ ਦੀ ਆ, ਗਾਹਕ ਫੇਰ ਆਉਂਦਾ।
ਹੂੰ ਹੂੰ
ਚ- ਚੰਗੀ ਕੁਆਲਿਟੀ ਦੇਵਾਂਗੇ ਨਾ, ਗਾਹਕ ਆਪੇ ਆਊਗਾ।
ਹੂੰ ਹੂੰ ਹੂੰ
ਪਿਓਰ ਵੇਸਣ ਪਿਹਾ ਕੇ ਛੋਲਿਆਂ ਦੀ ਦਾਲ, ਉਹਦਾ ਪਕੌੜਾ ਕੱਢੀਦਾ। ਜੇ ਨਾ ਆਇਆ ਤਾਂ ਆਪਾਂ ਕੱਢਣੇ ਨਹੀਂ।
ਹੂੰ
ਜੇ ਨਾ ਵੇਸਣ ਮਿਲਿਆ ਨਾ, ਫਿਰ ਮੈਂ ਪਕੌੜਾ ਨਹੀਂ ਕੱਢਦਾ।
ਹਾਂ ਉਹ
ਕੱਢਣਾ ਤਾਂ ਜਿੰਨਾ ਚਿਰ ਜਿਉਂਦੇ ਰਹੇ ਤੇ ਕੱਢਾਂਗੇ ਤਾਂ ਪਿਓਰ ਚੀਜ਼ ਬਣਾਵਾਂਗੇ, ਤੇ ਨਹੀਂ ਮਾੜੀ ਬਣਾਉਣੀ ਨਹੀਂ।
ਹੂੰ ਬਣਾਉਣੀ ਨਹੀਂ। ਹੂੰ ਤੇ ਗੱਲ ਕਰਦੇ ਹਾਂ ਆਪਾਂ ਪਿਓਰਟੀ ਦੀ ਵੀ ਤੁਸੀਂ ਕਰ ਰਹੇ ਹੋ, ਆਪਾਂ ਗੱਲ ਕਰ ਰਹੇ ਹਾਂ ਸੰਘਰਸ਼ ਦੀ।
ਸੰਘਰਸ਼ ਸੰਘਰਸ਼ ਬਹੁਤ ਕਰ ਰਹੇ ਹਾਂ ਜੀ, ਤੜਕੇ ਤੋਂ ਲੈ ਕੇ ਆ ਰਿਹਾ ਮੈਂ।
ਹੂੰ ਕਿੰਨੇ ਵਜੇ ਆ ਜਾਂਦੇ ਹੋ ਇੰਨੀ ਠੰਡ ਦੇ ਵਿੱਚ?
ਛੇ ਸਾਢੇ ਕੁ ਛੇ ਵਜੇ ਆ ਜਾਈਦਾ ਜੀ। ਹਾਂਜੀ, ਕਰੀਏ ਕੀ, ਸੰਘਰਸ਼ ਕਰਨਾ ਪੈਂਦਾ।
ਹੂੰ ਹੂੰ
ਘਰ ਦੀ ਕਬੀਲਦਾਰੀ ਲੰਮੀ ਚੌੜੀ ਹੋ ਗਈ।
ਹੂੰ
ਪਹਿਲਾਂ ਭਰਾ ਸੀ, ਭਰਾ ਨਾਲ ਸਾਥ ਦਿੰਦਾ ਸੀ, ਭਰਾ ਦੀ ਡੈਥ ਹੋ ਗਈ, ਬਾਂਹ ਟੁੱਟ ਗਈ।
ਹੂੰ ਹੂੰ
ਇੱਕ ਹਿਸਾਬ ਨਾਲ ਭਰਾ ਭਰਾਵਾਂ ਦੀ ਬਾਂਹ ਹੁੰਦੀ ਆ।
ਬਾਂਹ ਹੁੰਦੀ ਹੈ, ਬਿਲਕੁਲ।
ਬਾਂਹ ਟੁੱਟ ਗਈ, ਹੁਣ ਮੇਰੇ ਤੇ ਜ਼ਿੰਮੇਵਾਰੀ ਪੂਰੀ ਪੈ ਗਈ ਆ ਜੀ।
ਹੂੰ
ਹੁਣ ਸਾਰਾ ਸੰਘਰਸ਼ ਕਰੀਦਾ, ਦੱਬ ਕੇ ਕਰੀਦਾ, ਮਿਹਨਤ ਕਰੀਦੀ ਆ, ਮਾਲਕ ਫਲ ਦਿੰਦਾ।
ਪਰਿਵਾਰ ਇਕੱਠਾ ਹੀ ਹੈ?
ਇਕੱਠਾ ਹੀ ਹੈ ਜੀ, ਹਾਂਜੀ।
ਹੂੰ ਅੱਜ ਦੇ ਟਾਈਮ 'ਚ ਲੋਕ ਕਹਿ ਕਹਿ ਦਿੰਦੇ ਆ ਵੀ ਪ- ਪਰਿਵਾਰ ਨਾਲ ਬਹੁਤ ਕ- ਅ, ਇਕੱਠੇ ਰਹਿਣੋਂ ਹਟ ਗਏ ਹੈ।
ਅਸੀਂ ਨਾ ਜੀ ਦੋ ਭਰਾ ਸੀ ਤੇ ਸਾਡੇ ਦੋ ਭਰਾਵਾਂ ਦੀਆਂ ਆਪ ਫੈਮਿਲੀ ਪਰਿਵਾਰ ਦੋਵੇਂ ਘਰੋਂ, ਤੇ ਅੱਜ ਤੱਕ ਲੋਕ ਕਹਿੰਦੇ ਆ ਭੈਣਾਂ ਇਹ, ਅੱਜ ਤੱਕ ਉਹਨਾਂ ਨੇ ਬੋਲ ਕੇ ਨਹੀਂ ਵੇਖਿਆ ਵਿੱਚ ਦੀ ਵੀ ਜਾਣੀ ਕਿ ਲੜਾਈ ਤਾਂ ਤੌਰ ਕੀ ਹੋ ਗਈ ਆ, ਵੀ ਉਹ ਐ ਨਹੀਂ ਕੋਈ ਪਿੰਡ ਦੇ ਵਿੱਚ ਕਹਿ ਦੂਗਾ ਵੀ ਭੈਣਾਂ ਇਹ।
ਹੂੰ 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 ਅੱਛਾ। ਹੂੰ ਹੂੰ ਹੂੰ
ਮੇਰੇ ਘਰੋਂ ਗਿੱਦੜਬਾਹੇ ਮੈਂ ਵਿਆਹਿਆ, ਜਾਣੀ ਕਿ ਮੇਰੇ ਭਰਾ ਦੇ ਭਾਬੀ ਹੈਗੀ ਆ ਮੁਕਤਸਰ ਦੀ।
ਅੱਡੋ ਅੱਡ ਹੋਣ ਕੇ ਭੈਣਾਂ ਤੋਂ ਵੱਧ ਰਹਿੰਦੀਆਂ।
ਭੈਣਾਂ ਤੋਂ ਵੱਧ ਕਿਸੇ ਨੇ ਅੱਜ ਤੱਕ ਸੁਣਾਇਆ ਨਹੀਂ।
ਹੂੰ ਹੂੰ
ਜੇ ਉਹਨੇ ਨਹੀਂ ਕੰਮ ਕਰ ਉਹਨੇ ਕਰ ਲਿਆ ਨਹੀਂ। ਅੱਜ ਕੱਲ ਹਰ ਇੱਕ ਦੇ ਘਰੇ ਇਹੀ ਹੈ ਵੀ ਵਾਰੀ ਵੱਧੀ ਆ, ਇਹ ਉਹ ਕਰੂਗੀ ਤੇ ਆਹ ਕਰੂਗੀ। ਸਾਡੇ ਇਹ ਹੈ ਨਹੀਂ।
ਹੂੰ ਤੇ ਉਹ ਘ- ਘਰ ਵਾਲੀਆਂ ਵੀ ਕਹਿਣ ਲੱਗ ਜਾਂਦੀਆਂ, ਜਿਵੇਂ ਅੱਜ ਕੱਲ੍ਹ ਦਾ ਹਨਾ ਵੀ ਪ- ਅ, ਸੰਯੁਕਤ ਪਰਿਵਾਰ ਨਹੀਂ ਰਹੇ, ਤੇ ਉਹ ਕਹਿ ਦਿੰਦੀਆਂ ਭਈ ਐਵੇਂ ਆਪਾਂ ਤੂੰ ਕਿਉਂ ਇਹਦੀ ਟੈਨਸ਼ਨ ਲਈ, ਆਪਾਂ ਕਿਉਂ ਲਈਏ, ਆਪਾਂ ਆਪੇ ਕਰਨਗੇ।
ਮੈਂ ਤਾਂ ਇਹ ਨਾ ਜੀ, ਇੱਕ ਗੱਲ ਸੁਣੋ, ਜੇ ਘਰ ਦੇ ਇੱਕ ਬਿਮਾਰ ਹੋ ਗਿਆ ਕੋਈ ਤੇ ਬਾਹਰੋਂ ਆ ਕੇ ਤਾਂ ਨਹੀਂ ਹੈਲਪ ਕਰੂਗਾ, ਕਰੂਗਾ ਤਾਂ ਘਰ ਦਾ ਹੀ।
ਹੂੰ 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 ਹੂੰ
ਇਹ ਲੋਕਾਂ ਦੀਆਂ ਸੋਚਾਂ ਮਾੜੀਆਂ ਮਾੜੀਆਂ ਕੀ ਹੈ, ਜੇ ਕੋਈ ਕਹਿ ਦੇ ਮੇਰੀ ਸੱਸ ਐ ਆ, ਮੇਰਾ ਪਿਓ ਐ ਆ, ਖੀਰ ਨੂੰ ਪੁੱਛਣ ਵਾਲਾ ਵੀ ਜਦੋਂ ਬਿਮਾਰ ਹੋ ਗਿਆ, ਚੱਕਣਾ ਤੈਨੂੰ ਘਰਦਿਆਂ ਨਹੀਂ ਚੱਕਣਾ, ਹੋਰ ਨਹੀਂ ਕਿਸੇ ਨੇ ਚੱਕਣਾ।
ਹੂੰ ਹੂੰ
ਇਹ ਲੋਕਾਂ ਦੇ ਵਿੱਚ ਕੀੜਾ ਬਹੁਤ ਵੜਿਆ।
ਹੂੰ।
ਹਜੇ ਵੀ ਕੁਛ ਨਹੀਂ ਡੁੱਲੇ ਵੀਰਾਂ ਦਾ, ਕੁਛ ਨਹੀਂ ਵਿਗੜਿਆ, ਫਿਰ ਵੀ ਘਰ ਦੇ ਵਿੱਚ ਸਹਿਯੋਗ ਪਰਿਵਾਰ ਦਾ ਚਾਹੀਦਾ।
ਹੂੰ।
ਤੇ ਜੇ ਸਹਿਯੋਗ ਹੋਊਗਾ ਤਾਂ ਘਰ ਦੀ ਫੈਮਿਲੀ ਦੇ ਵਿੱਚ ਉਹ ਇਲਾਜ ਕਰਾਇਆ ਜਾਊਗਾ। ਕੋਈ ਇਹ ਤਾਂ ਨਹੀਂ ਜੇ ਮੈਂ ਬਿਮਾਰ ਹੋ ਗਿਆ ਤੇ ਮੇਰੇ ਘਰ ਦੇ ਘਰ ਦੇ ਹੀ ਚੱਕਣਗੇ ਤੇ ਕੋਈ ਹੋਰ ਨਹੀਂ ਚੱਕੂਗਾ ਆ ਕੇ।
ਹੂੰ।
ਇਹ ਲੋਕਾਂ ਦੇ ਵਿੱਚ ਆ, ਹਜੇ ਇਹ ਕੱਢਣਾ ਪਊਗਾ ਲੋਕਾਂ ਨੂੰ, ਹਜੇ ਕੁਛ ਨਹੀਂ ਵਿਗੜਿਆ।
ਹੂੰ।
ਜੇ ਆਪਾਂ ਇਹ ਕਰ ਲਈਏ, ਇੱਕ ਮੌਕਾ ਸੰਭਾਲ ਲਈਏ, ਚੰਗੀ ਗੱਲ ਆ।
ਹੂੰ। ਪਰਿਵਾਰ ਟੁੱਟਦੇ ਜਾਂਦੇ ਆ, ਪਰਿਵਾਰਾਂ 'ਚ ਏਕਤਾ ਖਤਮ ਹੁੰਦੀ ਜਾਂਦੀ ਹੈ। ਤੁਹਾਡੇ ਪਰਿਵਾਰ ਦੇ ਕਿੰਨੇ ਜੀ ਆ?
ਸਾਡੇ ਜੀ ਪਰਿਵਾਰ ਦੇ ਇਸ ਟਾਈਮ ਹੈਗੇ ਆ, ਗੁੜੀਆ ਬਾਹਰ ਗਈ, ਰਲ ਮਿਲ ਕੇ ਬਾਹਰ ਭੇਜਤੀ ਆ, ਤੇ ਮੈਰਿਜ ਵੀ ਹੋ ਗਈ ਆ ਗੁੜੀਆ ਦੀ।
ਅੱਛਾ। ਹੂੰ। ਅੱਛਾ।
ਤੇ ਦੋਵੇਂ ਪਰਿਵਾਰ ਜਾਣੀ ਕਿ ਪੰਜ ਛੇ ਜਣੇ ਆ, ਛੇ ਜਣੇ ਸੀ, ਇੱਕ ਭਰਾ ਦੀ ਡੈਥ ਹੋ ਗਈ, ਪੰਜ ਆ।
ਹੂੰ। ਹੂੰ।
ਪੰਜਾਂ ਦਾ ਵਧੀਆ ਮੁੰਡਾ ਕੋਟ ਫਰੀਦਕੋਟ ਜਾਂਦਾ, ਦਫ਼ਤਰ ਖੋਲ੍ਹਿਆ ਆਪਦਾ ਉਹਨਾਂ ਨੇ, ਆਈਲੈਟਸ ਸਿਖਾਉਣ ਦਾ ਤੇ ਬਾਹਰ ਟਿਕਟਾਂ ਟੁੱਕਾਂ ਦਾ।
ਹੂੰ। ਹੂੰ।
ਇੱਥੇ ਮੈਂ ਇਹ ਕੰਮ ਕਰਦਾ, ਘਰ ਵਾਲੀ ਕੱਪੜੇ ਕੁੱਪੜੇ, ਸਾਰਾ ਪਰਿਵਾਰ ਕੰਮ ਕਰਦਾ ਜੀ।
ਹੂੰ, ਮ- ਮਿਹਨਤੀ ਮਿਹਨਤੀ ਪਰਿਵਾਰ ਹੈ।
ਹਾਂ, ਜੇ ਸਾਰਾ ਪਰਿਵਾਰ ਕੰਮ ਕਰਦੇ ਆ ਨਾ ਤਾਂ ਅੱਜ ਫੇਰ ਰੋਟੀ ਮਿਲਦੀ ਆ।
ਹੂੰ।
ਅਗਲਾ ਜ਼ਮਾਨਾ ਸੀ, ਅੱਗੇ ਬਜ਼ੁਰਗ ਇਕੱਲੇ ਕਰਦੇ ਸੀ ਕੰਮ, ਹੁਣ ਐ ਵੀ ਸਾਰਾ ਪਰਿਵਾਰ ਕਰਾਂਗੇ ਕੰਮ ਫੇਰ ਰੋਟੀ ਖਾਵਾਂਗੇ, ਨਹੀਂ ਰੋਟੀ ਨਾ ਅੱਜ ਕੱਲ ਨਸੀਬ ਹੋਊਗੀ ਬੰਦੇ ਨੂੰ।
ਹੂੰ।
ਇਹ
ਅੱਜ ਕੱਲ ਜਿਵੇਂ ਜਿਵੇਂ ਇਹ ਹੋ ਜਾਂਦਾ ਵੀ ਨਾ ਸੰਗ ਬੜੀ ਮੰਨਦੇ ਅੱਜ ਕੱਲ ਦੇ ਨੌਜਵਾਨ, ਮੈਂ ਆਹ ਕੰਮ ਨਹੀਂ ਕਰਨਾ, ਮੈਂ ਉਹ ਕੰਮ ਨਹੀਂ ਕਰਨਾ।
ਤੇ ਤੇ ਸੰਗ ਕੀ ਅੱਜ ਬਾਹਰਲੇ ਮੁਲਕ 'ਚ ਜਾ ਕੇ ਕੀ ਕਰਦੇ ਪਏ ਆ?
ਹਾਂ।
ਬਾਹਰਲੇ ਮੁਲਕ 'ਚ ਹੀ ਇਹੀ ਆ, ਜੇ ਇੱਥੇ ਹੀ ਕੰਮ ਕਰ ਲਓ ਨਾ, ਇੱਥੇ ਕੰਮ ਕਰ ਲਓ ਤਾਂ ਕੰਮ ਹੈਗਾ।
ਹੂੰ। ਹੂੰ। ਹੂੰ।
ਜੇ ਕਿਸੇ ਨੇ ਕਰਨਾ ਤਾਂ ਕੰਮ ਹੈਗਾ, ਜਿਹਨੇ ਕੰਮ ਨਹੀਂ ਕਰਨਾ ਉਹਦੇ ਵਾਸਤੇ ਕੰਮ ਹੈ ਨਹੀਂ।
ਹੂੰ। ਹੂੰ। ਮ- ਮਤਲਬ ਐ ਸੰਗਣ ਦੀ ਲੋੜ ਨਹੀਂ, ਸ਼ਰਮ ਨਹੀਂ ਕਰਨੀ ਚਾਹੀਦੀ।
ਸ਼ਰਮ ਸ਼ਰਮ ਲਾਹ ਦੇਣੀ ਚਾਹੀਦੀ ਹੈ ਬੰਦੇ ਨੂੰ।
ਹੂੰ। ਤੇ ਜਿਹੜਾ ਸ਼ਰਮ ਕਰਦਾ ਫਿਰ ਉਹ।
ਹੁਣ ਖੁਦ ਹੀ ਮੈਂ ਆਪ ਮਾਲਕਾਂ ਦੇ ਖੁਦ ਹੀ ਨੌਕਰਾਂ, ਭਾਂਡੇ ਵੀ ਧੋਣੇ ਆ, ਚਾਹ ਵੀ ਬਣਾ ਕੇ ਦੇਣੀ ਆ, ਫੜਾ ਕੇ ਵੀ ਆਉਣੀ ਆ, ਸਮਾਨ ਵੀ ਤਿਆਰ ਕਰਕੇ ਦੇਣਾ।
ਹੂੰ। ਹੂੰ। ਤੇ ਇਹ ਇਹ ਤੁਸੀਂ ਦੇਖ ਲਓ, ਇਸ ਕੰਮ ਚੋਂ ਪੂਰੇ ਪਰਿਵਾਰ ਦਾ ਵਧੀਆ ਗੁਜ਼ਾਰਾ ਕਰ ਰਹੇ ਹੋ।
ਵਧੀਆ ਵਧੀਆ ਵਧੀਆ, ਐਵੇਂ ਐਵੇਂ ਕਹਿ ਦਈਏ ਬਹੁਤ ਵਧੀਆ ਮਾਲਕ ਚੰਗੀ ਰੋਟੀ ਦੇਈ ਜਾਂਦਾ, ਮਾਨ ਸਨਮਾਨ ਬਣਿਆ।
ਤੇ ਹੂੰ। ਹੂੰ। ਪਿੰਡ 'ਚ ਮਾਨ ਸਨਮਾਨ ਵੀ ਹੈ, ਇੱਜ਼ਤ ਵੀ ਹੈ, ਕਿਉਂਕਿ ਮਿਹਨਤ ਦੀ ਕਮਾਈ ਹੈ।
ਹਾਂ ਹਾਂ,
ਅੱਜ ਕੱਲ੍ਹ ਦੇ ਅੱਜ ਕੱਲ੍ਹ ਦੇ ਨਾ ਕੁਛ ਕੁ ਨੌਜਵਾਨ ਅਹ, ਜਿਹੜੇ ਆ ਨਾ ਆਪਾਂ ਕਹੀਏ ਵੀ ਕੁਛ ਵੀ ਨਹੀਂ ਕਰਦੇ, ਉਹ ਕਹਿ ਦਿੰਦੇ ਆ ਵੀ ਸਾਡਾ ਤਾਂ ਭਾਈ ਜਾਂ ਵੀ ਆਹ ਕੰਮ ਅਸੀਂ ਨਹੀਂ ਕਰਨਾ, ਇਹਦੀ ਸਾਨੂੰ ਸ਼ਰਮ ਆਉਂਦੀ ਹੈ, ਇਹਦੀ ਉਹ ਆਉਂਦਾ। ਤੇ ਦੂਸਰੇ ਪਾਸੇ ਉਹ ਹੋ ਜਾਂਦਾ ਵੀ ਕਈ ਨੌਜਵਾਨ ਲੁੱਟਾਂ ਖੋਹਾਂ ਵੱਲ ਵੀ ਹੋਏ ਪਏ, ਨਸ਼ੇ ਦੀ ਗ੍ਰਿਫਤ 'ਚ ਆਏ ਪਏ ਆ।
ਉਹ ਫਿਰ ਐ ਆ, ਨਸ਼ਾ ਕੋਈ ਵੀ ਕੋਈ ਵੀ ਆ ਮਹਿਕਮਾ ਆ ਜਾਂਦਾ, ਨਸ਼ਾ ਨਹੀਂ ਬੰਦ ਕਰਦੇ ਤੇ ਨਸ਼ਾ ਚਾਲੂ ਆ, ਘਰ ਘਰ ਬਰਬਾਦ ਹੋਈ ਜਾਂਦੇ ਆ, ਇਸ ਨੂੰ ਠੱਲ ਪੈਂਦੀ ਨਹੀਂ।
ਹੂੰ। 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 ਹੂੰ।
ਆਪਾਂ ਤਾਂ ਇੱਥੇ ਜਿੰਨੇ ਆਉਂਦੇ ਆ ਨਾ, ਜਿੰਨੇ ਆਉਂਦੇ ਆ, ਹਰ ਬੱਚੇ ਨੂੰ ਕਹੀਦਾ ਬੱਚਾ ਬਾਜਾ, ਬੱਚਾ ਬਾਜਾ, ਕਿੰਨੀ ਸੋਹਣੀ ਤੇਰੀ ਸਿਹਤ ਆ, ਬਾਜਾ।
ਹੂੰ।
ਵੀ।
ਹਾਂ, ਤੇ ਜਿਹੜੇ ਅ, ਇਹ ਕੰਮ ਜਦੋਂ ਤੁਸੀਂ ਪੰਦਰਾਂ ਸਾਲ ਪ- ਪੈਂਤੀ ਸਾਲ ਹੋ ਗਏ, ਪੰਦਰਾਂ ਸਾਲ ਦੀ ਉਮਰ ਤੋਂ ਲੱਗੇ ਹੋ, ਉਹ ਫਿਰ ਬਜ਼ੁਰਗ ਵੀ ਇੱਥੇ ਹੀ ਸੀਗੇ ਤੁਹਾਡੇ?
ਹਾਂਜੀ ਹਾਂਜੀ। ਬਜ਼ੁਰਗਾਂ ਹੋਰਾਂ ਨੇ ਨਹੀਂ ਕੀਤਾ ਸੀ ਕੰਮ, ਬਜ਼ੁਰਗਾਂ ਹੋਰਾਂ ਨੇ ਤਾਂ ਦੁਕਾਨਾਂ ਹੀ ਕੀਤੀਆਂ ਜੀ, ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ।
ਅੱਛਾ। ਅੱਛਾ ਅੱਛਾ, ਫਿਰ ਇਹ ਤੁਸੀਂ ਆਪ ਚਲਾਇਆ?
ਹਾਂਜੀ। ਇਹ ਆਪ ਚਲਾਇਆ। ਮੇਰਾ ਭਰਾ ਸੀ ਪਹਿਲਾਂ ਹਲਵਾਈ, ਉਹ ਗੁਜ਼ਰ ਗਿਆ।
ਅੱਛਾ।
ਬਸ ਉਹਨਾਂ ਨੂੰ ਦੇਖ ਦੇਖ ਕੇ ਮੈਂ ਸਿੱਖਣਾ ਸ਼ੁਰੂ ਕਰਤਾ ਕੰਮ ਜੀ।
ਹੂੰ।
ਤੇ ਬਸ ਮਾਲਕ ਦੀ ਕਿਰਪਾ, ਚੰਗੀ ਤੋਂ ਚੰਗੀ ਮਿਹਨਤ ਕਰੀਦੀ ਆ, ਵੈਰਾਈਟੀ ਬਣਾਈ ਦੀ ਆ, ਵਿਕੀ ਜਾਂਦਾ, ਹਜੇ ਨਿਕਲਦਾ ਨਹੀਂ ਪਿਆ ਸਮਾਨ।
ਹੂੰ।
ਆ ਤੁਹਾਡੇ ਸਾਹਮਣੇ ਵੇਖ ਲਓ।
ਹੂੰ। ਹੂੰ।
ਹਾਂ, ਵੀ ਇੱਕ ਤਿਆਰ ਕਰਕੇ ਸਮਾਨ ਦੇਣਾ। ਦੋ ਘਰ ਖੜੇ ਆ ਉਹ, ਇੱਕ ਸਾਡੇ ਬਰਾੜ ਸਾਹਿਬ ਖੜੇ ਆ, ਇੱਕ ਆਵੇ ਵੀਰਪਾਲ ਸ਼ਰਮਾ ਕਿਆਂ ਨੂੰ, ਇਹਨਾਂ ਨੂੰ ਕੱਢ ਕੇ ਚੀਜ਼ ਤਿਆਰ ਕਰਕੇ ਦੇਣੀ ਆ।
ਹੂੰ। ਹੂੰ।
ਦੁਕਾਨ ਬੰਨੀ ਵੀ ਆਪ ਹੋਣਾ ਪੈਂਦਾ, ਭਾਂਡਿਆਂ ਬੰਨੀ ਵੀ ਆਪ ਹੁੰਦਾ, ਕੱਲਾ ਕੰਮ ਸੰਭਾਲ ਰਿਹਾ ਜੀ।
ਹਾਂ। ਸੰਘਰਸ਼ ਕਰਨਾ ਕੀ ਹੁੰਦਾ ਹੈ, ਹਰ ਇੱਕ ਬੰਦਾ ਜੇਕਰ ਜੇਕਰ ਬੰਦਾ ਸਾਰੇ ਕੰਮ ਆਪ ਕਰੇ ਤਾਂ ਉਹਨੂੰ ਬਹੁਤ ਸਾਰੇ ਖਰਚਿਆਂ ਤੋਂ ਵੀ ਬਚਤ ਹੋ ਜਾਂਦੀ ਹੈ।
ਹਾਂ, ਚੱਕੀ ਬੇਟਾ, ਬਚਤ ਹੋ ਜਾ।
ਤੇ ਇਹ ਤੁਸੀਂ ਉਹ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਮਿਹਨਤ ਕਰਨ ਤੋਂ ਟਲਦੇ ਆ, ਵੀ ਕਹਿ ਦਿੰਦੇ ਵੀ ਮੈਂ ਤਾਂ ਇੱਕ ਹੀ ਕੰਮ ਕਰੂੰਗਾ, ਮੈਂ ਤਾਂ ਆਹੀ ਕਰੂੰਗਾ, ਉਹ- ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਕਹਿੰਦਾ ਵੀ ਮਿਹਨਤ ਕਰੋ, ਸੰਘਰਸ਼ ਕਰੋ, ਜੇ ਕਰੋਗੇ ਨਾ, ਇਹ ਦਾਤਾ ਇਹ ਨਹੀਂ ਵੀ ਤੈਨੂੰ ਦਾਤਾ ਦੇਊ ਨਾ ਕੁਛ, ਦਾਤਾ ਉਸ ਨੂੰ ਨਾ ਦੇਊਗਾ।
ਹੂੰ। ਹੂੰ।
ਹੁਣ ਜ਼ਿਮੀਂਦਾਰ ਆ, ਜ਼ਿਮੀਂਦਾਰ ਆਪਦੀ ਫਸਲ ਬੀਜਦਾ, ਜੇ ਉਹਦੇ ਬੰਨੀ ਜਾ ਕੇ ਨਾ ਗੇੜਾ ਮਾਰਿਆ, ਆਪਣੀ ਉਹ ਮਾਂ, ਪਹਿਲੀ ਮਾਂ, ਉਹ ਆਵਾਜ਼ ਦਿੰਦੀ ਆ ਵੀ ਪੁੱਤਰਾ ਮੈਂ ਨਾ ਤੇਰੇ ਕੰਮ ਤਾਂ ਆ ਜਾਊਂਗੀ, ਵੀ ਤੂੰ ਮੈਨੂੰ ਗਹਿਣੇ ਗੁਣੇ ਰੱਖਦੀ ਤੇ ਮੇਰੇ ਪਰ ਮੈਨੂੰ ਵੇਚੀ ਨਾ ਪੁੱਤ, ਵੇਚੀ ਨਾ।
ਹੂੰ। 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 ਹੂੰ।
ਤੇ ਜੱਟ ਦਾ ਪੁੱਤ ਫਿਰ ਵਾਹੀ ਕਰਦਾ, ਪਾਣੀ ਲਾਉਂਦਾ, ਜੇ ਕੁਛ ਕਰਦਾ ਤਾਂ ਤਾਂ ਹੀ ਹੁੰਦਾ ਨਾ, ਤਾਂ ਹੀ ਉਹ ਉੱਗਰਦਾ ਕੁਛ।
ਹੂੰ। ਬ- ਬਾਈ ਜੀ ਨੂੰ ਡਿਸਟਰਬ ਨਹੀਂ ਜ਼ਿਆਦਾ ਕਰਦੇ, ਤੇ ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ।
ਇਹ ਵੀਡੀਓ ਦੇ ਐਂਡ ਤੱਕ ਆ ਗਏ ਹੋ ਤੇ ਇੱਕ ਮਿਹਨਤੀ ਵਿਅਕਤੀ ਨੂੰ ਜ਼ਰੂਰ ਸ਼ੇਅਰ ਕਰੋ, ਕਮੈਂਟ ਕਰੋ।
ਬਸ ਸਿਕੰਦਰ ਵੀਰੇ ਦੋ ਮਿੰਟ ਰੁਕ ਜਾ ਸਿਕੰਦਰ।
ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।